ਸ਼੍ਰੀ ਗਾਥੇ ਗੁਰੂ ਸਾਹਿਬ ਜੀ ਸੋਰਠਿ ਮਹਲਾ ਪੰਜਵਾਂ ਆਮ ਲੈ ਤੁਮ ਉਜਲ ਕਰਦੇ ਆਮ ਨਿਰੁਕੁਣ ਤੋਂ ਰਬਤਲਾ ਕਾ ਗਿਆਤਾ ਹਮ ਮੈਲੇ ਤੁਮ ਯੋਜਲ ਕਰਤੇ ਹਮ ਨਿਰਗੁਰ ਨ ਤੁੰਦਾਤਾ ਹਮ ਮੂਰਖ ਤਮ ਚਤਰ ਸਿਆਣੇ ਤੂੰ ਸਰਬ ਤਮ ਸਭ ਸਾਚੀ ਸਾ ਜਿੰਨੇ ਬਾਜੇ ਜਿਉ ਮੈਂਨ ਦੇ ਪ੍ਰਾਨ ਨਿਰਗੁਨੀ ਆਰੇ ਕੋਈ ਨਹੀਂ ਤਮ ਦਾਨ ਦੇ ਦਾ ਸਦਾ ਦਇਆਲਾ ਤੂੰ ਸੁਖਦਾਰੇ ਪੁਰਖ ਵਿਦਾਤੇ ਤੂੰ ਰੱਖੋ ਆਪਣੇ ਬਾਲਾ ਤੁਮਨ ਨਾਨ ਅਟਲ ਸੁਲਤਾਨ ਜੀ ਜੰਤ ਸਭ ਜੀ ਕਾਰਿ ਸੁਲਤਾਨ ਜੀ ਜੰਤ ਸਭ ਜਾ